ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਰੱਖੀ ਗਈ, ਕਿਸ ਸੰਬੰਧ 'ਚ ਰੱਖੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਕਾਰਜਕਾਰੀ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਪੂਰਥਲਾ ਜੀ। ਸਾਡੀ ਇਹ ਜਿਹੜੀ ਮੀਟਿੰਗ ਨਡਾਲੇ ਦੀ ਬੌਲੀ ਸਾਹਿਬ ਗੁਰਦੁਆਰੇ ਆ, ਇਹ ਹਰ ਮਹੀਨੇ ਦੀ 12 ਤਰੀਕ ਨੂੰ ਜੋ ਲਗਾਤਾਰ ਬੜੇ ਚਿਰ ਤੋਂ ਹੋ ਰਹੀ ਆ, ਉਸੇ ਸਬੰਧ ਦੇ ਵਿੱਚ ਸਾਡੀ ਮਹੀਨਾਵਾਰ ਮੀਟਿੰਗ ਸੀ। ਪਰ ਇਹਦੇ ਵਿੱਚ ਜਿਹੜੇ ਅੱਜ ਦੇ ਮੁੱਦੇ ਜੋ ਬੀਜਾਂ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਰਲੇਵਾਂ ਆਇਆ, ਉਹਦੇ ਬਾਰੇ ਵਿਚਾਰਿਆ ਗਿਆ ਔਰ ਜੋ ਖਾਦ ਦੀ ਜਾਣ ਬੁੱਝ ਕੇ, ਡੀਏਪੀ ਖਾਦ ਦੀ ਜਾਣ ਬੁੱਝ ਕੇ ਸਪਲਾਈ ਜਿਹੜੀ ਆ ਇਹਨਾਂ ਨੇ ਬੰਦ ਕੀਤੀ, ਉਹਦੀ ਸ਼ਾਰਟੇਜ ਬਣਾਈ ਆ, ਉਹਨੂੰ ਬਲੈਕ ਕਰਨ ਦੇ ਸਬੰਧ 'ਚ ਉਹਦੇ ਉੱਤੇ ਵਿਚਾਰਿਆ ਗਿਆ। ਇਹਦੇ ਉੱਤੇ ਅਸੀਂ ਨਾ ਤੇ ਇਹਨਾਂ ਨੂੰ ਜਿਹੜੀ ਡੀਏਪੀ ਇਹ ਬਲੈਕ ਦੇ ਚੱਕਰ 'ਚ ਆ ਵੀ ਅਸੀਂ ਬਲੈਕ ਵੇਚਾਂਗੇ, ਨਾ ਤੇ ਅਸੀਂ ਇਹਨਾਂ ਨੂੰ ਉਹ ਵੇਚਣ ਦੇਣੀ ਆ, ਨਾ ਇੱਥੇ ਅਸੀਂ ਵਾਧੂ ਕੋਈ ਸਮਾਨ ਦੇਣ ਦੇਣਾ ਹੈਗਾ। ਬਾਕੀ ਜਿਹੜੇ ਬੀਜਾਂ ਦੇ ਵਿੱਚ ਖਰਾਬੀ ਆਈ ਆ, ਉਹਨਾਂ ਤੇ ਅਸੀਂ ਹਰ ਤਰ੍ਹਾਂ ਦੀ ਕਾਰਵਾਈ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।